ਸਤਿ ਸ਼੍ਰੀ ਅਕਾਲ ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਆਂ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਆ, ਦੂਜਾ ਸੂਆ, ਬੂਰੇ ਰੰਗ ਦੀ ਝੋਟੀ ਹੈ, ਫੁੱਲ ਵਜਨਦਾਰ, ਜਿੰਨਾ ਕਹਦੇ ਉਨਾ ਵਜਨ। ਪੰਜ ਸੱਤ ਦਿਨਾਂ ਦੀ ਹਜੇ ਕੱਚੀ ਹੈ, ਪੂਰੀ ਤਿਆਰੀ 'ਚ ਮੈਂਹ ਹੈ, ਬਹੁਤ ਚੰਗੀ ਮੈਂਹ ਹੈ। ਪਹਿਲੇ ਸੂਏ ਮਾਲਕਾਂ ਨੇ ਤੇਰਾਂ ਤੋਂ ਚੌਦਾਂ ਕਿਲੋ, ਤੇਰਾਂ ਕਿਲੋ ਦੁੱਧ ਮਾਲਕਾਂ ਨੇ ਦੱਸਿਆ, ਐਤਕੀ ਚੌਦਾਂ ਪੰਦਰਾਂ ਕਿਲੋ ਪਾਉਣ ਦੀ ਬੜੀ ਉਮੀਦ ਹੈ। ਬੜੀ ਸਾਫ਼ ਸੁਥਰੀ ਹੈ, ਬੜੀ ਸਾਫ਼ ਸੁਥਰੀ ਮੱਝ ਹੈ, ਬਹੁਤ ਵਧੀਆ ਸੋਹਣਾ ਸਿੰਗ ਲੱਗਿਆ ਹੋਇਆ, ਵਜਨ ਫੁੱਲ ਹੈ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈ। ਹਜੇ ਪੰਜ ਸੱਤ ਦਿਨ ਸਮਾਂ ਬਾਕੀ ਰਹਿੰਦਾ ਹੈ। ਚਵਾਈ ਚੂਈ ਦੀ ਬਹੁਤ ਮੋਟੀ ਮੋਟੀ ਹੈ, ਢਿੱਲਾਂ ਵਿਰਲਾਂ ਹਜੇ ਬਹੁਤ ਚੰਗਾ ਪਈਆਂ। ਕੱਦ ਠੀਕ ਹੈ, ਨਾ ਬਾਹਲਾ ਵੱਡਾ ਨਾ ਬਾਹਲਾ, ਪਰ ਵਜਨ ਮੈਂਹ ਦਾ ਬਹੁਤ ਚੰਗਾ, ਕੁਆਲਿਟੀ ਮੈਂਹ 'ਚ ਬਹੁਤ ਚੰਗੀ ਹੈ। ਖੁੱਲ੍ਹਾ ਡੁੱਲ੍ਹਾ ਦੁੱਧ ਐਤਕੀ ਚੌਦਾਂ ਪੰਦਰਾਂ ਕਿਲੋ ਬੜੇ ਆਰਾਮ ਨਾਲ ਦੁੱਧ ਪਾ ਦੂਗੀ, ਚੰਗੀ ਸੇਵਾ ਤੇ ਹੋ ਸਕਦਾ ਵੱਧ ਵੀ ਪਾ ਦੇ। ਪਿੱਠ ਪੂੜਾ ਬਹੁਤ ਚੰਗਾ ਹੈ। ਮੁੱਲ ਇਹਦਾ ਦੇਣ ਲੈਣ ਵਾਲਾ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਦਾ ਮੁੱਲ ਹੈ, ਹਾਂ ਨਾ ਵਾਲਾ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਬਹੁਤ ਜ਼ਿਆਦਾ ਫੇਸ ਕੁਆਲਿਟੀ ਦੀ ਸੋਹਣੀ ਹੈ ਮੱਝ। ਜੇ ਕਿਸੇ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ ਵੀਰ। ਭੂਰ ਛਿੱਟਾ ਕੋਈ ਨਹੀਂ ਗਾ, ਭਾਰ ਸ਼ਾਰ ਦੀ ਕੋਈ ਸ਼ਿਕਾਇਤ ਨਹੀਂ ਗੀ, ਸਾਫ ਸੁਥਰੀ ਯਕੀਨ ਵਾਲੀ ਮੈਂਹ ਹੈ। ਵੇਖ ਸਕਦੇ ਹੋ ਤੁਸੀਂ, ਥਣ ਲੇਵਾ ਬਹੁਤ ਚੰਗਾ ਹੈ, ਹਜੇ ਢਿੱਲਾਂ ਵਿਰਲਾਂ ਬਹੁਤ ਪਈਆਂ, ਚੰਗਾ ਲੇਵਾ ਬਣਾ ਜੂਗੀ। ਵੀਡੀਓ ਚੰਗੀ ਲੱਗੀ ਸ਼ੇਅਰ ਤੇ ਲਾਇਕ ਜ਼ਰੂਰ ਕਰਿਓ।